ਕੁਲਦੀਪ ਸਿੰਘ ਜੀ, ਕੈਰੋਂ ਜੀ। ਜੀ ਆ ਦੂਜਾ ਆਪਣੇ ਮੀਂਹ ਪੈਣ ਕਾਰਨ ਮਗਰ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਕੰਧਾਂ ਬਹਿ ਗਈਆਂ ਵਾ ਤੇ ਆਹ ਛੱਤਾਂ ਉੱਤੋਂ ਠਾਹ ਨੂੰ ਆਉਣ ਡਈਆਂ ਵਾ। ਇਹ ਬੱਲੀਆਂ ਦਿੱਤੀਆਂ ਜੋ ਤੇ ਬੱਲੀਆਂ ਦੇਣ ਦੇ ਕਾਰਨ ਰੋਕੇ ਆ ਤੇ ਇਹ ਤੋਂ ਡਰ ਆਉਣ ਡਿਆ ਬਹੁਤ ਜ਼ਿਆਦਾ ਤੇ ਅਸੀਂ ਤੇ ਬਾਹਰ ਸੌਂਦੇ ਜੋ। ਤੇ ਇੱਦਾਂ ਮਤਲਬ ਡਰਾਈਵਰੀ ਕਰਨ ਡਿਆ ਬੱਸ ਦੇ ਉੱਤੇ ਮੈਂ ਤੇ ਪੰਜ ਕੁ ਹਜ਼ਾਰ ਤਨਖਾਹ ਜੋ ਤੇ ਇਹ 'ਤੇ ਟਾਈਮ ਪਾਸ ਹੋਣ ਡਿਆ ਮੇਰਾ। ਤੇ ਇੱਕ ਗੁੱਡੀ ਮੇਰੀ ਵਿਆਹੁਣ ਵਾਲੀ ਜੋ। ਤੇ ਵੇਖ ਲਓ ਤੁਹਾਡੇ ਸਾਹਮਣੇ ਆ ਜੀ, ਘਰ ਦੇ ਹਾਲਾਤ ਬਹੁਤ ਬੇ ਮਤਲਬ ਗਰੀਬੀ 'ਚ ਹੀ ਆ ਤੇ ਹਾਂਜੀ, ਗਰੀਬੀ ਦੇ ਵਿੱਚ ਬਹੁਤ ਮਾੜੇ ਆ। ਉਹ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਮਦਦ ਕਰੋ ਤੇ ਸਾਡਾ ਮਾੜਾ ਚੰਗਾ ਸਿਰ ਲਕਾਵਾ ਬਣ ਜੇ। ਤੇ ਕਰਦੇ ਆ ਵੀ ਇਹ ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਦੂਜਾ ਇਹ ਸਾਨੂੰ ਮਤਲਬ ਵੀ ਆ ਡਰ ਆਉਂਦਾ ਕਮਰਿਆਂ ਤੋਂ, ਮਤਲਬ ਛੱਤ ਡਿੱਗਣ ਦਾ ਕਾਰਨ ਦਾ। ਤੇ ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਭਾਵੇਂ ਇੱਕ ਕਮਰਾ ਹੀ ਪਾ ਦਿਓ ਤੇ ਜਿਹਦੇ ਥੱਲੇ ਅਸੀਂ ਸੌਂ ਸਕੀਏ, ਮਤਲਬ ਗੁਜ਼ਾਰਾ ਕਰ ਸਕੀਏ। ਮੇਰਾ ਨੰਬਰ ਜੋ ਤੇ ਮੇਰੇ ਨਾਲ ਸੰਪਰਕ ਕਰਨਾ ਹੋਵੇ ਕਰ ਸਕਦੇ ਜੋ, ਕੋਈ ਗੱਲਬਾਤ ਪੁੱਛਣੀ ਹੋਵੇ ਪੁੱਛ ਸਕਦੇ ਜੋ। ਬਹੁਤ ਬਹੁਤ ਧੰਨਵਾਦ ਹੋਊਗਾ ਜੇ ਮੇਰੀ ਗਰੀਬੀ ਸੁਣੋਗੇ ਤੇ।
ਮੇਰਾ ਨਾਮ ਸਰਨਜੀਤ ਕੌਰ ਵਾ, ਕੈਰੋਂ। ਮਾੜੀ, ਬਹੁਤ ਮਾੜੀ ਆ ਤੇ ਬਹੁਤ ਜ਼ਿਆਦਾ ਮਾੜੀ ਆ ਹਾਲਾਤ ਤੇ। ਰਾਤ ਨੂੰ ਨੀਂਦ ਨਹੀਂ ਆਉਂਦੀ, ਐਦਾਂ ਹੀ ਗੁਜ਼ਾਰੇ ਕਰੀਦੇ, ਬਹਿ ਬਹਿ ਕੇ ਗੁਜ਼ਾਰੇ ਕਰੀਦੇ ਆ, ਇਸ ਤਰ੍ਹਾਂ ਨਹੀਂ, ਬਹਿ ਬਹਿ ਕੇ ਗੁਜ਼ਾਰੇ ਕਰੀਦੇ ਆ। ਤੇ ਬਾਹਰੋਂ ਬਹੁਤ ਡਰ ਲੱਗਦਾ ਵਾ, ਬਹੁਤ ਜ਼ਿਆਦਾ ਹੀ ਡਰ ਲੱਗਦਾ ਵਾ, ਉੱਠ ਉੱਠ ਬਾਹਰ ਭੱਜੀਦਾ ਵਾ ਬਹੁਤ ਜ਼ਿਆਦਾ। ਕਿਤੇ ਗਰੀਬੀ ਮਹਾਰਾਜ ਨੇ ਇੰਨੀ ਦਿੱਤੀ ਆ ਨਾ, ਕੋਈ ਹਿਸਾਬ ਨਹੀਂ ਕਿਤੇ। ਮਹਾਰਾਜ ਨੇ ਨਿੱਕੇ ਨਿੱਕੇ ਧੀਆਂ ਪੁੱਤ ਵਾ, ਇਸ ਤਰ੍ਹਾਂ ਹੀ ਵਿਚਾਰੇ ਵੱਜਦੇ ਵਜਾਉਂਦੇ, ਨਾ ਕੋ ਪੜ੍ਹਿਆ ਨਾ ਲਿਖਿਆ ਨਾ ਲੈਣਾ ਨਾ ਕੋ ਦੇਣਾ ਨਾ, ਫਿਰ ਵੀ ਮਹਾਰਾਜ ਨੂੰ ਯਾਦ ਕਰੀਦਾ, ਮਹਾਰਾਜ ਤੂੰ ਰੋਟੀ ਦੇ ਸਾਨੂੰ, ਕੋਈ ਬਹਿਣ ਗੁਜ਼ਾਰਨ ਜੋਗਾ ਇੱਕ ਕਮਰਾ ਹੀ ਪੈ ਜੇ ਮਹਾਰਾਜ ਪਾ ਦੇਵੇ। ਮਹਾਰਾਜ ਨੂੰ ਆਖੀਦਾ, ਮਹਾਰਾਜ ਤੂੰ ਹੀ ਪਾ ਦੇ ਇੱਕ ਕਮਰਾ ਸੱਚਿਆ ਪਾਤਸ਼ਾਹ। ਬਹੁਤ ਜ਼ਿਆਦਾ ਗਰੀਬੀ ਮਹਾਰਾਜ ਨੇ ਦਿੱਤੀ ਆ। ਮੈਂ ਤਾਂ ਜਿਉਂ ਜੰਮੀ ਆ, ਜਿਉਂ ਇਸ ਤਰ੍ਹਾਂ ਪੇਕਿਆਂ ਦੇ ਘਰ ਵੀ ਗਰੀਬੀ, ਗਾਂਹ ਸਹੁਰਿਆਂ ਦੇ ਘਰ ਵੀ ਗਰੀਬੀ, ਗਰੀਬੀ ਬਹੁਤ ਜ਼ਿਆਦੀ ਮੈਂ ਤੇ ਵੇਖੀ ਆ। ਚੌਸ ਖਾ ਖਾ ਕੇ, ਰਸ ਖਾ ਖਾ ਕੇ ਗੁਜ਼ਾਰੇ ਕੀਤੇ ਆ ਘਰ ਦੇ ਵਿੱਚ। ਫਿਰ ਵੀ ਮਹਾਰਾਜ ਨੂੰ ਆਖਿਆ ਵਾ, ਮਹਾਰਾਜ ਤੂੰ ਦੋ ਟਾਈਮ ਰੋਟੀ ਦੇਣ ਵਾਲਾ ਸੱਚਿਆ ਪਾਤਸ਼ਾਹ, ਉਹਨੂੰ ਯਾਦ ਕਰੀਦਾ। ਹੁਣ ਮੇਰੀ ਬੇਨਤੀ ਕੀਤੀ ਜਾਂਦੀ ਆ, ਸਿਰ ਲਕਾਵਾ ਕੱਖ ਨਹੀਂ ਹੈਗਾ ਸਾਡੇ ਕੋਲ, ਇੰਨੇ ਕੰਧਾਂ ਬਹਿ ਗਈਆਂ, ਮੀਂਹਾਂ ਦੇ ਨਾਲ ਕੀ ਕੰਮ ਹੋ ਗਿਆ। ਸੋਚ ਸੋਚ ਕੇ ਰਾਤ ਲੰਘੀ ਦੀ ਆ, ਕੀ ਕਰੀਏ ਫਿਰ, ਇਸ ਤਰ੍ਹਾਂ ਗੁਜ਼ਾਰੇ ਕਰੀਦੇ ਆ। ਹੁਣ ਮਹਾਰਾਜ ਨੂੰ ਆਖਿਆ, ਮਹਾਰਾਜ ਕੋਈ ਬਾਂਹ ਫੜੇ ਸਾਡੀ ਗਰੀਬਾਂ ਦੀ ਤੇ ਚੱਲ ਸਾਡੇ ਸਿਰ ਲਕਾਵਾ ਹੀ ਮਹਾਰਾਜ ਕਿਤੇ ਕਰ ਦੇਵੇ ਸੱਚੇ ਪਾਤਸ਼ਾਹ। ਅਸੀਂ ਧੰਨਵਾਦ ਕਰਾਂਗੇ ਉਹਨਾਂ ਦੇ, ਮਹਾਰਾਜ ਦੇ ਗੁਣ ਗਾਵਾਂਗੇ ਸੱਚੇ ਪਾਤਸ਼ਾਹ ਦੇ। ਸੱਚੇ ਪਾਤਸ਼ਾਹ, ਸਾਨੂੰ ਬਹਿਣ ਜੋਗਾ ਹੀ ਤੂੰ ਥਾਂ ਦੇਤਾ, ਇੰਨੀ ਬੜੀ ਤਾਂ ਤੇਰੀ ਮਿਹਰਬਾਨੀ ਆ ਮਹਾਂਪੁਰਖੋ, ਇੰਨੀ ਬੜੀ ਫਿਰ ਮਿਹਰਬਾਨੀ ਆ। ਕੋਈ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਬਾਂਹ ਫੜੇ, ਅਸੀਂ ਕਦੀ ਭੁੱਲਾਂਗੇ ਨਾ ਉਹਨਾਂ ਨੂੰ। ਬਹੁਤ ਜ਼ਿਆਦਾ ਹੀ ਮਹਾਰਾਜ ਨੂੰ ਯਾਦ ਕਰਾਂਗੇ। ਉਹਨਾਂ ਦੀ ਵੀ ਬੜੀ ਬੜੀ ਧੰਨ ਹੁੱਦਿਆਂ ਤੇ ਹੋਣ ਜਿਹੜੇ ਗੁਜ਼ਾਰੇ ਕਰਨ ਦੇਣ ਵਾਲੇ ਆ, ਸੱਚੇ ਪਾਤਸ਼ਾਹ ਬਾਂਹ ਫੜਨ ਵਾਲੇ ਆ। ਮਹਾਰਾਜ ਉਹਨਾਂ ਨੂੰ ਵੀ ਜ਼ਿਆਦਾ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਹੀ ਦੇਵੇ ਸੱਚੇ ਪਾਤਸ਼ਾਹ। ਰਾਤ ਦਿਨ ਅਰਦਾਸਾਂ ਬੇਨਤੀਆਂ ਕਰਾਂਗੇ ਅਸੀਂ ਮਹਾਰਾਜ ਦੇ ਗਾੜੀ ਵੀ ਮਹਾਰਾਜ ਸਾਨੂੰ ਬੜਾ ਕੁਝ ਦਿੱਤਾ ਹੀ ਤੂੰ ਸੱਚਿਆ ਪਾਤਸ਼ਾਹ, ਸਾਡੀ ਬਾਂਹ ਫੜੀ ਓ ਤੂੰ ਸੱਚਿਆ ਪਾਤਸ਼ਾਹ। ਮਹਾਰਾਜ ਅਸੀਂ ਇਹੋ ਹੀ ਹੱਥ ਪੱਲਾ ਜੋੜਦੇ ਆ, ਮਹਾਰਾਜ ਸਾਨੂੰ ਕੱਖ ਨਹੀਂ ਚਾਹੀਦਾ, ਕੋਈ ਮੰਗ ਨਹੀਂ ਚਾਹੀਦੀ, ਸਾਨੂੰ ਸਿਰ ਲਕਾਵਾ ਹੀ ਮਹਾਰਾਜ ਦੇ ਦੇਵੇ ਨਾ, ਇੰਨੀ ਵੱਡੀ ਬਹਾਦਰੀ। ਮਹਾਰਾਜ ਸੱਚੇ ਪਾਤਸ਼ਾਹ ਦੇ ਗਾੜੀ ਹੱਥ ਪੱਲਾ ਜੋੜਦੇ ਆ, ਮਹਾਰਾਜ ਤੂੰ ਹੀ ਆ ਸੱਚਿਆ ਪਾਤਸ਼ਾਹ, ਕੋਈ ਬਾਂਹ ਫੜੇ ਗਰੀਬਾਂ ਦੀ ਸਾਡਿਆਂ ਦੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦੇਵੇ, ਉਹਨਾਂ ਤੇ ਵੀ ਕਿਰਪਾ ਕਰੇ ਜਿਹੜੇ ਬਾਂਹ ਫੜਨ ਵਾਲੇ ਆ, ਉਹਨਾਂ ਤੇ ਵੀ ਬੜੀਆਂ ਬੜੀਆਂ ਹੁੱਦੀਆਂ ਮਹਾਰਾਜ ਬਸ ਕੇ, ਉਹਨਾਂ ਦੀਆਂ ਉਮਰਾਂ ਬਸ ਕੇ ਸੱਚੇ ਪਾਤਸ਼ਾਹ। ਜਿਹੜੇ ਇਸ ਤਰ੍ਹਾਂ ਕਰਦੇ ਆ ਮਹਾਰਾਜ ਸੱਚੇ ਪਾਤਸ਼ਾਹ ਗਰੀਬਾਂ ਦੀ ਬਾਂਹ ਫੜਦੇ ਆ, ਉਹਨਾਂ ਦੀ ਮਹਾਰਾਜ ਬਾਂਹ ਫੜੇ ਸੱਚੇ ਪਾਤਸ਼ਾਹ, ਬੜਿਆਂ ਬੜਿਆਂ ਹੁੱਦਿਆਂ ਤੇ ਮਹਾਰਾਜ ਅਸੀਂ ਤੇ ਨਹੀਂ ਕਰੇ ਸੱਚੇ ਪਾਤਸ਼ਾਹ। ਕੋਈ ਹਾਲ ਨਹੀਂ ਸਾਡੇ ਤੇ, ਕੋਈ ਹਾਲ ਨਹੀਂ, ਮਾੜੇ ਹੀ ਆ ਕਿ ਐਦੋਂ ਗੱਲੋਂ ਤੇ ਮਹਾਰਾਜ ਅਸੀਂ ਤੇ ਆਨੇ, ਮੈਂ ਤੇ ਆਨੀ ਮਹਾਰਾਜ ਐਦੋਂ ਗੱਲੋਂ ਰਾਤੋਂ ਦਿਨ ਨਾ ਚੜੇ ਤੇ ਲੈ ਹੀ ਜਾਵੇ ਸੱਚੇ ਪਾਤਸ਼ਾਹ। ਆਹ ਇਹੋ ਹੀ ਬੱਲੀਆਂ ਦਿੱਤੀਆਂ ਬਹੁਤ ਜ਼ਿਆਦੀਆਂ ਵਾ ਦਿੱਤੀਆਂ ਵਾ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ। ਬੱਲੀਆਂ ਦਿੱਤੀਆਂ ਵਾ, ਇੱਧਰ ਵੀ ਦਿੱਤੀਆਂ, ਉੱਧਰ ਵੀ ਦਿੱਤੀਆਂ ਵਾ, ਬੱਲੀਆਂ ਦੇ ਨਾਲ ਕਮਰੇ ਓੜਾ ਰਹਿੰਦੇ ਹੁੰਦੇ ਆ ਸੱਚੇ ਪਾਤਸ਼ਾਹ। ਅਸੀਂ ਤੇ ਬਹੁਤ ਜ਼ਿਆਦਾ ਹੀ ਡਰਦੇ ਆ ਕਿ ਤੱਕ ਕਦੋਂ ਇੱਥੇ ਉੱਤੇ ਡਿੱਗ ਪੈਣੀਆਂ ਆਣ ਕੇ। ਭੱਜ ਭੱਜ ਬਾਹਰ ਨੂੰ ਜਾਈਦਾ, ਮਾੜਾ ਜਿਹਾ ਖੜਕਾ ਕੋਈ ਕਰਦਾ ਤੇ ਭੱਜ ਭੱਜ ਬਾਹਰ ਨੂੰ ਜਾਈਦਾ ਵਾ, ਰਾਤ ਵੀ ਭੱਜ ਭੱਜ ਬਾਹਰ ਨੂੰ ਜਾਈਦਾ।